ਸਰਕਾਰ ਜੁਰਦਾਬਾਦ ਜਨਤ ਸਰਕਾਰ ਜੁਰਦਾਬਾਦ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਰੋਨਾ ਕਾਲ ਦੌਰਾਨ 2022 ਵਿੱਚ ਰਾਜ ਸਭਾ ਮੈਂਬਰ ਹੋਣ ਦੇ ਚਲਦੇ ਆਪਣੇ ਐਮਪੀ ਫੰਡ ਵਿੱਚੋਂ ਧਾਰੀਵਾਲ ਸੀ ਐਸ ਸੀ ਵਿੱਚ ਬਣਾਏ ਗਏ ਆਕਸੀਜਨ ਪਲਾਂਟ ਵੱਲ ਸੂਬਾ ਸਰਕਾਰ ਵੱਲੋਂ ਧਿਆਨ ਨਾ ਦੇਣ ਦੇ ਰੋਸ ਵਿੱਚ ਕਾਂਗਰਸੀ ਨੌਜਵਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ सीएचसी तारीवाल ਵਿੱਚ ਇਸ ਪਲਾਂਟ ਦੇ ਬਾਹਰ ਕਾਂਗਰਸ ਪਾਰਟੀ ਨਾਲ ਸੰਬੰਧਿਤ ਕੁਝ ਨੌਜਵਾਨਾਂ ਨੇ ਪੰਜਾਬ ਸਰਕਾਰ ਤੇ ਹਸਪਤਾਲ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਪਲਾਂਟ ਨੂੰ ਮੁਰਤੋਂ ਚਾਲੂ ਕਰਨ ਦੀ ਮੰਗ ਕੀਤੀ ਦੇਖੋ ਜੀ ਮੈਂ ਹੀਰਾ ਲੋਹਰੀਆ ਬਲਾਕ ਪ੍ਰਧਾਨ ਯੂਥ ਕਾਂਗਰਸ ਧਾਰੀਵਾਲ ਅੱਜ ਅਸੀਂ ਇਸ ਹਸਪਤਾਲ ਦੇ ਵਿੱਚ ਅਸੀਂ ਆਏ ਆ ਕਿ ਸਾਡੇ ਨੇਤਾ ਵਿਰੋਧੀ ਤੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ ਵੱਲੋਂ ਇੱਥੇ ਮੈਂਬਰ ਜਦੋਂ ਰਾਜ ਸਭਾ ਸੀ ਉਹਨਾਂ ਨੇ 1.5-2 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਇੱਕ ਆਕਸੀਜਨ ਪਲਾਂਟ ਲਾਇਆ ਸੀ ਆ ਜਿਹਦੀ ਤਸਵੀਰ ਸਾਹਮਣੇ ਹੈ ਜੀ ਔਰ ਇਹ ਬਹੁਤ ਦੇਰ ਦਾ ਆਕਸੀਜਨ ਜਿਹੜਾ ਪਲਾਂਟ ਹੈ ਬੰਦ ਪਿਆ ਦਾ ਵਾ ਜਦਕਿ ਇਹਦੀ ਕੋਈ ਸੰਭਾਲ-ਸਭਾਲ ਨਹੀਂ ਕੀਤੀ ਗਈ ਨਾ ਇਹਦੀ ਕੋਈ ਇਹਦੀ ਕੇਅਰ ਕੀਤੀ ਗਈ ਔਰ ਪੰਜਾਬ ਸਰਕਾਰ ਨੂੰ ਤੇ ਚਾਹੀਦਾ ਕਿ ਨਵੇਂ ਪ੍ਰੋਜੈਕਟ ਲਾਉਂਦੇ ਨਵੇਂ ਪ੍ਰੋਜੈਕਟ ਨਾ ਲਾਉਣ ਦੇ ਬਾਵਜੂਦ ਇਹਨਾਂ ਪੁਰਾਣੇ ਜਿਹੜੇ ਪ੍ਰੋਜੈਕਟ ਲੱਗੇ ਦੇ ਕਾਂਗਰਸ ਸਰਕਾਰ ਵੇਲੇ ਦੇ ਉਹ ਵੀ ਇਹਨਾਂ ਨੇ ਜਿਹੜੇ ਆ ਬਿਲਕੁਲ ਹੀ ਬੰਦ ਕਰ ਦਿੱਤੇ ਦੇ ਆ ਔਰ ਅਸੀਂ ਕਹਿੰਨੇ ਕਿ ਇਦੜੇ ਬੜਿਆਂ ਦਾ ਆਪਣੇ ਆਕਸੀਜਨ ਪਲਾਨ ਲੱਗਾ ਦਾ ਪਤਾ ਲੱਗਣ ਤੇ ਆ ਇਹਨਾਂ ਦੀ ਜਿਹੜੀਆਂ ਬੈਟਰੀਆਂ ਤਾਂ ਕਿ ਉਹ ਵੀ ਚੋਰੀ ਹੋ ਚੁੱਕੀਆਂ ਵਾਂ ਇਹ ਬਿਲਕੁਲ ਹੀ ਇਸ ਤੋਂ ਦੇ ਹਫਤਾ ਰਿਵਲ ਹਸਪੀਟਲ ਦੀ ਜਿਹੜੀ ਆ ਬਿਲਕੁਲ ਨਾਕਾਮੀ ਆ ਔਰ ਪੰਜਾਬ ਸਰਕਾਰ ਦੀ ਨਾਕਾਮੀ ਆ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਜੋ ਜੇ ਆਕਸੀਜਨ ਪਲਾਨ ਜਿਹੜਾ ਲਗਾਇਆ ਗਿਆ ਜਿਹੜੀ ਨਹੀਂ ਚੱਲ ਰਿਹਾ ਇਹਦੀ ਜਿਹੜੀ ਚੋਰੀ ਹੋਈ ਹੈ ਬੈਟਰੀਆਂ ਦੀ ਇਹਦੀ ਪ੍ਰਸ਼ਾਸਨ ਚੰਗੀ ਤਰ੍ਹਾਂ ਜਾਂਚ ਕਰੇ ਔਰ ਜੋ ਕਿ ਲੋਕਾਂ ਨੂੰ ਸਹੀ ਸਹੂਲਤਾਂ ਦਿੱਤੀਆਂ ਜਾਣ ਔਰ ਦੇਖੋ ਜੀ ਹਸਪੀਟਲ ਦੇ ਆਲੇ-ਦੁਆਲੇ ਤੁਸੀਂ ਆਪ ਹੀ ਦੇਖ ਲਓ ਗੰਦਗੀ ਦਾ ਵੀ ਕਿਦਾਂ ਕੋਈ ਹੈਗਾ ਵਾ ਪੂਰੀ ਗੰਦਗੀ ਫੈਲੀ ਹੋਈ ਦੀ ਆ ਕਿਦਾਂ ਜਾੜ ਬਿਆ ਬਾੜ ਕੋਈ ਸਫਾਈ ਦਾ ਮੇਨਟੇਨ ਹੀ ਹੈ ਨਹੀਂ ਆ ਉਹ ਇਹਦੇ ਵਿੱਚ ਸਿੱਧਾ-ਸਿੱਧਾ ਧਾਰੀਵਾਲ ਜਿਹੜਾ ਪ੍ਰਸ਼ਾਸਨ ਜਿਹੜਾ ਆਪਣੇ ਮੈਡੀਕਲ ਪ੍ਰਸ਼ਾਸਨ ਆ ਇਹ ਜ਼ਿੰਮੇਵਾਰ ਆ ਸਰ ਮੇਰਾ ਨਾਮ ਆਸ਼ੂ ਆ ਮੈਂ ਧਾਰੀਵਾਲ ਦਾ ਰਹਿਣ ਵਾਲਾ ਲਾਈਨ ਆਫ ਜੋ ਦਾ ਸਪੋਰਟਸ ਕਲੱਬ ਵੈਲਫੇਅਰ ਸੁਸਾਇਟੀ ਦਾ ਪੰਜਾਬ ਪ੍ਰੈਜ਼ੀਡੈਂਟ ਤੇ ਮੈਂ ਉਹ ਮੰਗ ਕਰਨਾ ਚਾਹੁੰਨਾ ਪ੍ਰਸ਼ਾਸਨ ਕੋਲੋਂ ਐਸ ਐਮਓ ਧਾਰੀਵਾਲ ਸਿਵਲ ਸਰਜਨ ਗਰਦਾਸਪੁਰ ਜਿਹੜੇ ਸਿਹਤ ਮੰਤਰੀ ਪੰਜਾਬ ਭਗਵੰਤ ਮਾਨ ਜੀ ਉਹਨਾਂ ਨੂੰ ਕਹਿਣਾ ਚਾਹੁੰਨਾ ਵਾਂ ਕਿ ਤੁਸੀਂ ਕਹਿੰਦੇ ਸੀ ਕਿ ਆਪਾਂ ਰੰਗਲਾ ਪੰਜਾਬ ਬਣਾਉਣਾ ਵਾ ਪਰ ਰੰਗਲਾ ਪੰਜਾਬ ਦਾ ਹਾਲ ਬਹੁਤ ਮੜਾ ਹੋ ਚੁੱਕਾ ਵਾ ਜਿਹੜਾ ਕਿ ਧਾਰੀਵਾਲ ਸੀਐਚੀ ਹਸਪੀਟਲ ਦੇ ਵਿੱਚ ਆਕਸੀਜਨ ਪਲਾਂਟ ਲਗਾਇਆ ਗਿਆ ਸੀ ਬਾਜਵਾ ਸਾਹਿਬ ਜੀ ਵੱਲੋਂ ਤੇ ਆ ਆਕਸੀਜਨ ਪਲਾਂਟ ਦਾ ਹਾਲ ਵੇਖ ਲਓ ਤੁਸੀਂ ਇੱਥੋਂ ਤੱਕ ਕਿ ਤਾਲਿਆਂ ਨੂੰ ਵੀ ਜੰਗਾਲ ਲੱਗ ਚੁੱਕਾ ਵਾ ਕਰੋੜਾਂ ਦੀ ਲਾਗਤ ਦੇ ਨਾਲ ਇਥੇ ਇਹ ਪਲਾਂਟ ਬਣਾਇਆ ਗਿਆ ਸੀ ਪਰ ਤੁਸੀਂ ਇਹਨਾਂ ਦੀ ਖਸਤਾ ਹਾਲਤ ਵੇਖ ਸਕਦੇ ਜੇ ਮੈਂ ਸਾਰਿਆਂ ਕੋ ਇਹੋ ਮੰਗ ਕਰਨਾ ਜਿੰਨੇ ਵੀ ਇਸ ਚੀਜ਼ ਦੇ ਵਿੱਚ ਅਹੁਦੇਦਾਰ ਨੇ ਇਸ ਚੀਜ਼ 'ਤੇ ਧਿਆਨ ਦਿੱਤਾ ਜਾਵੇ ਮੈਂ ਡਾਕਟਰ ਰਵਿੰਦਰ ਸਿੰਘ ਸੀਨੀਅਰ ਮੈਡੀਕਲ ਅਫੀਸਰ ਸੀਐਸਸੀ ਧਾਰੀਵਾ ਪੀਐਸਏ ਪਲਾਂਟ ਦਾ ਚੱਲ ਰਿਹਾ ਸੀਗਾ ਉਹ 2022 ਚ ਇੱਥੇ ਸ਼ੁਰੂ ਚ ਲੱਗਿਆ ਸੀ ਇੰਸਟਾਲ ਹੋਇਆ ਸੀ ਇਹਦੀ ਮੌਕਡਲ ਵਗੈਰਾ ਵੀ ਹੋਈ ਸੀ ਤੇ ਉਸ ਦੇ ਲੱਗਣ ਤੋਂ ਬਾਅਦ ਇੱਥੇ ਜਿਹੜੀ ਬਿਜਲੀ ਦੀ ਫਲਕਚੁਏਸ਼ਨ ਦਾ ਪਤਾ ਲੱਗਿਆ ਸੀਗਾ ਹੁੰਦੀ ਹੈ ਉਹਦੇ ਕਰਕੇ ਥੋੜਾ ਪ੍ਰੋਬਲਮ ਆਉਣ ਦਾ ਖਤਰਾ ਸੀਗਾ ਉਹਦੇ ਵਿੱਚ ਜੋ ਵੀ ਸੀਗਾ ਉਹਦੇ ਵਿੱਚ ਅਸੀਂ ਉਹਦੇ ਵਿੱਚ ਜੋ ਐਸਟੀਮੇਟ ਲਗਾਇਆ ਸੀ ਸਾਡੇ ਇੰਜੀਨੀਅਰਿੰਗ ਵਿੱਚ ਨੇ ਕਿ ਸਰਵੋ ਸਟੈਬਲਾਈਜ਼ਰ ਵਗੈਰਾ ਦੀ ਲੋਡ ਹੈਗੀ ਆ ਉਸ ਤੋਂ ਬਾਅਦ ਇਹ ਚਾਲੂ ਹੋਇਆ ਉਸ ਤੋਂ ਬਾਅਦ ਥੋੜੀ ਬੋਧਾ ਇਸ ਜਿਸ ਤਰ੍ਹਾਂ ਇੱਕ ਦਮ ਵਾਰੀ ਚੋਰੀ ਹੋਈ ਸੀਗੀ ਤੇ ਚੋਰੀ ਇਹਦੀਆਂ ਪਹਿਲਾਂ ਬੈਟਰੀ ਚੋਰੀ ਹੋਈ ਸੀ ਬੈਟਰੀ ਅਸੀਂ ਪਾਲੀ ਸੀ ਫਿਰ ਕੁਝ ਦੂਸਰੀ ਚੀਜ਼ਾਂ ਚੋਰੀ ਹੋਈ ਸੀ ਇਹਦੀਆਂ ਬਕਾਇਦਾ ਅਸੀਂ ਜਿਹੜੀਆਂ ਪੁਲਿਸ ਕੰਪਲੀਨਟ ਨੇ 2022 ਚ 2023 ਦੇ ਸ਼ੁਰੂ ਚ 2024 ਚ ਕੀਤੀਆਂ ਹੋਈਆਂ ਪੁਲਿਸ ਡਿਪਾਰਟਮੈਂਟ ਜਿਹੜੇ ਪੀਐਸਏ ਪਲਾਂਟ ਹੈ ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਤਿੰਨ ਨੇ ਬਟਾਲਾ ਗੁਰਦਾਸਪੁਰ ਔਰ ਧਾਰੀਵਾਲ ਪਠਾਨਕੋਟ ਵੀ ਆ ਗਿਆ ਉਸ ਤਰ੍ਹਾਂ ਪੰਜਾਬ ਦੇ ਬਾਕੀ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਪੀਐਸਏ ਪਲਾਂਟ ਲੱਗੇ ਨੇ ਨਾਰਮਲ ਕੰਡੀਸ਼ਨ 'ਚ ਇਹ ਪੀਐਸਏ ਪਲਾਂਟ ਚੱਲਦਾ ਨਹੀਂ ਆ ਇਹ ਜਿਸ ਤਰ੍ਹਾਂ ਉਦੋਂ ਤੁਸੀਂ ਸਭ ਨੂੰ ਪਤਾ ਹੋਣਾ ਕਿ ਕੋਰੋਨਾ ਦੇ ਹਾਲਾਤ ਸੀਗੇ ਉਹ ਉਦੋਂ ਜਲਦੀ ਜਲਦੀ ਸਾਡੇ ਮਾਨਯੋਗ ਐਮਪੀ ਸਾਹਿਬ ਉਹਨਾਂ ਦੇ ਆਪਣੇ ਫੰਡਾਂ ਚੋਂ ਕਰਵਾਇਆ ਸੀਗਾ ਇਹਦਾ ਬੜਾ ਅੱਛਾ ਉਪਰਾਲਾ ਸੀਗਾ ਜੋ ਵੀ ਸੀ ਇਹ ਉਦੋਂ ਕੋਰੋਨਾ ਦੇ ਮਰੀਜ਼ਾਂ ਵਾਸਤੇ ਦੀ ਹੁਣ ਆਣੀ ਸੀਗੀ ਆਕਸੀਜਨ ਇਹਨਾਂ ਨੇ ਇਸ ਪਲਾਂਟ ਦਾ ਮੇਨ ਮਕਸਦ ਸੀਗਾ ਕਿ ਹਵਾ ਚੋਂ ਆਕਸੀਜਨ ਲੈ ਕੇ ਉਹਨੂੰ ਪ੍ਰੈਸ਼ਰਾਈਜ਼ ਕਰਕੇ ਤੇ ਅੱਗੋਂ ਵਾਰਡ ਦੇ ਵਿੱਚ ਪਹੁੰਚਾਣਾ ਤੇ ਉਸ ਤੋਂ ਬਾਅਦ ਜੇ ਕਰੋਨਾ ਠੀਕ ਹੋ ਗਿਆ ਸੀ ਔਰ ਇਹਦੀ ਨਾਰਮਲ ਹਾਲਾਤਾਂ ਚ ਲੋੜ ਨਹੀਂ ਇਹ ਨਾਰਮਲ ਹਾਲਾਤਾਂ ਚ ਬੰਦ ਰਹਿੰਦਾ